ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਬਹੁਤ ਹੀ ਪਿਆਰੀ ਵੀਡੀਓ ਲੈ ਕੇ ਆਈ ਹਾਂ ਗਾਇਸ, ਪੂਰੇ ਵੀਡੀਓ ਚੈੱਕ ਕਰਨੀ ਹੈ। ਐਂਡ ਵਿੱਚ ਕਾਟਨ ਦੇ ਸੂਟ ਸੇਲ ਵਾਲੇ ਰਹਿਣ ਵਾਲੇ ਨੇ। ਦੇਖ ਸਕਦੇ ਹੋ, ਚਿਨੋਨ ਦੇ ਸੂਟ ਬਹੁਤ ਹੀ ਸੋਹਣੇ ਹੈਵੀ ਸੂਟ ਰਹਿਣ ਵਾਲੇ ਨੇ। ਪ੍ਰਾਈਸ ਰਹਿਣ ਵਾਲਾ 1700 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ, all over India. Full heavy suit, bridal suit ਕਹਿ ਸਕਦੇ ਹੋ ਜਾਂ ਤੁਸੀਂ ਜਿੱਦਾਂ ਹੁਣ ਨਵੀਂ ਵਿਆਹੀਆਂ ਨੂੰ ਦੇਣਾ ਹੋਏ ਗਿਫਟ, ਉਹ ਵੀ ਕਹਿ ਸਕਦੇ ਹੋ। ਇਹ ਵਾਲੇ ਸੂਟ ਜੋਰਜਟ ਤੇ ਪ੍ਰਾਈਸ 1300 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਘੇਰੇ ਤੇ ਬਹੁਤ ਹੀ ਸੋਹਣਾ ਐਮਬ੍ਰੋਇਡਰੀ ਦਾ ਵਰਕ ਮਿਲ ਜੇਗਾ ਫੁੱਲ ਹੈਵੀ ਤੇ ਨਾਲ ਬਹੁਤ ਹੀ ਸੋਹਣਾ ਕੱਟ ਵਰਕ ਦਾ ਦੁਪੱਟਾ, ਨੈਕ ਤੇ ਵੀ ਵਰਕ ਮਿਲ ਜੇਗਾ। ਆਲ ਓਵਰ 5 ਮੀਟਰ ਸੂਟ। ਇਹ ਵਾਲੇ suit 5 metre all over suit ਰਹਿਣ ਵਾਲੇ ਨੇ ਕਾਟਨ ਦੇ, ਕੈਮਰਿਕ ਕਾਟਨ ਦੇ 5 ਮੀਟਰ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣ ਵਾਲਾ 500 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਆਲ ਓਵਰ ਇੰਡੀਆ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਅਵੇਲੇਬਲ ਹੈਗੇ ਨੇ ਤੇ ਜੇ ਤੁਸੀਂ ਕੋਈ ਸੂਟ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਦੱਸਿਆ ਗਿਆ ਉਸ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਪਹਿਲਾਂ ਕਰਨੀ ਪਏਗੀ। ਇਹ ਵਾਲੇ ਸੂਟ ਪਾਕਿਸਤਾਨੀ ਲੁੱਕ ਵਾਲੇ ਸੂਟ ਰਹਿਣ ਵਾਲੇ ਨੇ। ਇਹਨਾਂ ਦਾ ਪ੍ਰਾਈਸ ਵੀ 1600 ਰੁਪਏ ਰਹਿਣ ਵਾਲਾ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਇਹਨਾਂ ਨੂੰ ਵੀ ਤੁਸੀਂ ਕਿਤੇ ਵੀ ਘਰ ਬੈਠੇ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਵੀ ਮੰਗਵਾ ਸਕਦੇ ਹੋ। ਹਰ ਸੂਟ ਤੇ ਸ਼ਿਪਿੰਗ ਫ੍ਰੀ ਹੈਗੀ ਹੈ। ਬਹੁਤ ਹੀ ਪਿਆਰੀ ਲੇਟੈਸਟ ਕਲੈਕਸ਼ਨ ਰਹਿਣ ਵਾਲੀ ਹੈ ਤੇ ਪੂਰੀ ਵੀਡੀਓ ਚੈੱਕ ਕਰਨੀ ਹੈ। ਅਗਲੇ ਜੋ ਸੂਟ ਨੇ, ਇਹ ਕਾਟਨ ਦੇ ਰਹਿਣ ਵਾਲੇ ਨੇ। ਪ੍ਰਾਈਸ ਰਹਿਣ ਵਾਲਾ ਹੈ 580 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ ਵੀ। ਤੇ ਹੁਣ ਲਾਸਟ ਵਿੱਚ ਜਿੰਨੇ ਵੀ ਸੂਟ ਆਣਗੇ, ਸਾਰੇ 580 ਵਾਲੇ ਆਣਗੇ ਤੇ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਰਹਿਣ ਵਾਲੇ ਨੇ। ਕਾਟਨ ਦੇ ਹੀ ਸੂਟ ਹੈਗੇ ਨੇ। ਗਰਮੀਆਂ ਵਾਸਤੇ, ਜਿੱਦਾਂ ਹੁਣ ਬਹੁਤ ਗਰਮੀ ਪੈ ਰਹੀ ਹੈ, ਉਹਦੇ ਵਾਸਤੇ ਬਹੁਤ ਸੋਹਣੇ ਰਹਿੰਦੇ ਨੇ ਤੇ ਲੁੱਕ ਵੀ ਵਧੀਆ ਹੈਗੀ ਹੈ। ਜਿਹੜੇ ਡੇਲੀ ਆਫਿਸ ਜਾਂਦੇ ਨੇ, ਸਕੂਲ ਜਾਂਦੇ ਨੇ, ਟੀਚਰ ਨੇ, ਤੇ ਉਸ ਇਹਨਾਂ ਨੂੰ ਸੂਟਾਂ ਨੂੰ ਖਰੀਦ ਸਕਦੇ ਹੋ। ਤੇ ਆਰਡਰ ਕਰਨ ਲਈ ਸਕਰੀਨ ਤੇ ਨੰਬਰ ਦੱਸਿਆ ਗਿਆ, ਉਸ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾਓ ਜੀ। ਸਾਰੇ ਸੂਟ 'ਚ ਹੁਣ ਐਂਡ ਵਿੱਚ ਜਿੰਨੇ ਵੀ ਸੂਟ ਆਣੇ, ਸਭ ਦਾ ਪ੍ਰਾਈਸ 580 ਰੁਪਏ ਰਹਿਣ ਵਾਲਾ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ ਵਿਦਆਊਟ ਸਕਿਪ ਕੀਤੇ। ਤੇ ਜੇ ਵੀਡੀਓ ਅੱਛੀ ਲੱਗੇ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਆਪਣੇ ਸਰਕਲ 'ਚ ਸ਼ੇਅਰ ਕਰ ਸਕਦੇ ਹੋ ਤੇ ਕਮੈਂਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ।